ਚਾਰ ਜੂਨ ਨੂੰ ਰੁਝਾਨ ਆਣੇ ਸ਼ੁਰੂ ਹੋ ਜਾਣੇ ਹੈਗੇ ਨੇ। ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣਦਾ ਹੈਗਾ, ਇਹ ਦੇਖਣ ਵਾਲੀ ਗੱਲ ਹੋਊਗੀ। ਕਿਹਦੀ ਸਰਕਾਰ ਜਿੱਤਦੀ ਹੈਗੀ ਹੈ, ਐਨਡੀਏ ਦੀ ਜਿੱਤਦੀ ਹੈ ਕਿ ਇੰਡੀਆ ਗਠਬੰਧਨ ਦੀ ਜਿੱਤਦੀ ਹੈਗੀ ਹੈ, ਤਾਂ ਰੁਝਾਨ ਸਵੇਰ ਤੋਂ ਹੀ ਆਣੇ ਸ਼ੁਰੂ ਹੋ ਜਾਣੇ ਹੈ। ਫਿਰੋਜ਼ਪੁਰ ਲੋਕ ਸਭਾ ਸੀਟ ਦੇ ਉੱਪਰ ਮੌਜੂਦ ਆ, ਜਿੱਥੇ EVM ਮਸ਼ੀਨਾਂ ਪਈਆਂ ਹੋਈਆਂ, ਜਿੱਥੇ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਜਿਹੜੇ ਉਮੀਦਵਾਰ ਹੈਗੇ ਸੀ, ਉਹਨਾਂ ਦੀ ਕਿਸਮਤ ਜਿਹੜੀ EVM ਮਸ਼ੀਨਾਂ ਦੇ ਵਿੱਚ ਕੈਦ ਹੈ। ਸਟਰੋਂਗ ਰੂਮ ਦੇ ਬਾਹਰ ਅਸੀਂ ਮੌਜੂਦ ਆ। ਥ੍ਰੀ ਲੇਅਰ ਸਿਕਿਉਰਿਟੀ, ਪਹਿਲੇ ਤੁਹਾਨੂੰ ਜਾਣਕਾਰੀ ਦੇ ਦਈਏ, ਸੁਰੱਖਿਆ ਦੇ ਪ੍ਰਬੰਧ ਜਿਹੜੇ ਇੱਥੇ ਕੜੇ ਕੀਤੇ ਗਏ ਹੈ। ਥ੍ਰੀ ਲੇਅਰ ਸਿਕਿਉਰਿਟੀ ਹੈ, ਪੈਰਾਮਿਲਟਰੀ ਫੋਰਸ, ਸਟੇਟ ਪੁਲਿਸ ਅਤੇ ਪੰਜਾਬ ਪੁਲਿਸ ਦੀ ਨਿਗਰਾਨੀ ਹੇਠ ਮਸ਼ੀਨਾਂ ਪਈਆਂ ਹੋਈਆਂ ਨੇ। ਫਿਰੋਜ਼ਪੁਰ ਜਿਹੜੇ ਹਲਕੇ ਦੀ ਗੱਲ ਕਰਦੇ ਹਾਂ, ਤਿੰਨ ਥਾਵਾਂ ਦੇ ਉੱਪਰ ਜਿਹੜੀ ਕਾਊਂਟਿੰਗ ਹੋਣੀ ਹੈ, ਐਮਐਲਐਮ ਸਕੂਲ ਦੇ ਵਿੱਚ, ਫਿਰੋਜ਼ਪੁਰ ਕੈਂਟ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਦੇ ਵਿੱਚ ਤੇ ਮੋਹਕਮ ਖਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਜਿਹੜੀ ਹੈ, ਕਿਉਂਕਿ ਜੀਰਾ ਹਲਕਾ ਵਿੱਚ ਪੈਂਦਾ ਹੈਗਾ, ਤਾਂ ਜਿਹੜੀ ਕਾਊਂਟਿੰਗ ਹੋਣੀ ਹੈ, ਸਵੇਰ ਤੋਂ ਰੁਝਾਨ ਆਣੇ ਸ਼ੁਰੂ ਹੋ ਜਾਣੇ ਆ। ਜਿਹੜੀ ਹੁਣ ਕਿਸਮਤ ਕੈਦ ਦੀ ਗੱਲ ਕਰਦੇ ਹੈਗੇ ਆ ਮਸ਼ੀਨਾਂ ਦੇ ਵਿੱਚ, ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਕਾਂਗਰਸ ਤੋਂ ਸ਼ੇਰ ਸਿੰਘ ਘੁਬਾਇਆ, ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ, ਸ਼੍ਰੋਮਣੀ ਅਕਾਲੀ ਦਲ ਤੋਂ ਨਰਦੇਵ ਸਿੰਘ ਬੋਬੀ ਮਾਨ, ਆਮ ਆਦਮੀ ਪਾਰਟੀ ਤੋਂ ਜਗਦੀਪ ਸਿੰਘ ਕਾਕਾ ਬਰਾੜ, ਬੀਐਸਪੀ ਤੋਂ ਸੁਰਿੰਦਰ ਕੰਬੋਜ, ਵੱਖ-ਵੱਖ ਆਜ਼ਾਦ ਉਮੀਦਵਾਰ ਵੀ ਹੈਗੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਗੁਰਚਰਨ ਸਿੰਘ ਭੁੱਲਰ, ਸ਼੍ਰੋਮਣੀ ਅਕਾਲੀ ਦਲ ਫਤਿਹ ਤੋਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਵੱਖ-ਵੱਖ ਆਜ਼ਾਦ ਉਮੀਦਵਾਰ, ਕੁੱਲ ਉਨੱਤੀ ਉਮੀਦਵਾਰ ਜਿਹੜਾ ਇਸ ਲੋਕ ਸਭਾ ਸੀਟ ਦੇ ਉੱਪਰ ਲੜ ਰਹੇ ਹੈਗੇ ਸੀ, ਉਹਨਾਂ ਦੀ ਕਿਸਮਤ ਜਿਹੜੀ ਹੈ ਉਹ EVM ਮਸ਼ੀਨਾਂ 'ਚ ਹੁਣ ਕੈਦ ਹੋ ਚੁੱਕੀ ਹੈ। ਚਾਰ ਤਰੀਕ ਨੂੰ ਰਿਜ਼ਲਟ ਆ ਜਾਣਾ ਹੈਗਾ। ਕੀ ਰਿਹਾ ਹੈਗਾ, VOTING ਕਿੰਨੀ ਹੋਈ ਹੈ? ਗਿਆਰਾਂ ਲੱਖ ਉੱਨੀ ਹਜ਼ਾਰ ਇੱਕ ਸੌ ਸਤਾਹਠ ਵੋਟਾਂ ਪਈਆਂ ਹੈਗੀਆਂ ਨੇ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਉੱਪਰ। ਛਿਆਹਠ ਪਰਸੈਂਟ ਦੇ ਕਰੀਬ ਜਿਹੜੀ ਹੈ ਵੋਟਾਂ ਪਈਆਂ ਹੈਗੀਆਂ ਨੇ। ਜਦੋਂ ਰਾਤ ਨੂੰ ਲਾਸਟ ਤੱਕ ਜਿਹੜਾ ਰੁਝਾਨ ਆਇਆ, ਉਹ ਛਿਆਹਠ ਪਰਸੈਂਟ ਤੱਕ ਜਿਹੜੀ ਹੈ ਵੋਟ ਪੋਲ ਹੋਈ ਹੈ। ਔਰ ਜੇ ਗੱਲ ਕਰੀਏ ਤਾਂ ਫਿਰੋਜ਼ਪੁਰ ਲੋਕ ਸਭਾ ਸੀਟ ਦੇ ਸਮੀਕਰਨ ਦੀ, ਤਾਂ ਇਸ ਵਾਰ ਕਈ ਚੀਜ਼ਾਂ ਬਦਲਦੀਆਂ ਹੋਈਆਂ ਨਜ਼ਰ ਆਉਣਗੀਆਂ। ਕਈ ਚੀਜ਼ਾਂ ਜਿਹੜੀਆਂ ਨੇ ਇਸ ਵਾਰ ਬਦਲਦੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ ਨੇ, ਕਿਉਂਕਿ ਕਈ ਹਲਕਿਆਂ ਦੇ ਵਿੱਚ ਵੋਟ ਕਾਫੀ ਪੋਲ ਹੋਈ ਹੈ। ਗੁਰੂ ਹਰਸਹਾਏ ਦੇ ਵਿੱਚ ਗੱਲ ਕਰ ਲਈਏ, ਫਿਰੋਜ਼ਪੁਰ ਦਿਹਾਤੀ ਦੇ ਵਿੱਚ ਗੱਲ ਕਰ ਲਈਏ, ਫਾਜ਼ਿਲਕਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਹੈ ਵੋਟ ਪੋਲ ਹੋਈ ਹੈ। ਹੋਰ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦਿਹਾਤੀ ਹੋ ਗਿਆ, ਗੁਰੂ ਹਰਸਹਾਏ ਹੋ ਗਿਆ, ਫਾਜ਼ਿਲਕਾ ਹੋ ਗਿਆ, ਜਲਾਲਾਬਾਦ ਹੋ ਗਿਆ, ਇਹਨਾਂ ਸਾਈਡ ਦੇ ਉੱਪਰ ਜਿਹੜੀ ਹੈ ਜ਼ਿਆਦਾ ਪੋਲ ਹੋਈ ਹੈ। ਹਾਲਾਂਕਿ ਫਿਰੋਜ਼ਪੁਰ ਲੋਕ ਸਭਾ ਸੀਟ ਤੇ ਨੌ ਵਿਧਾਨ ਸਭਾ ਹਲਕੇ ਨੇ: ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ, ਗੁਰੂ ਹਰਸਹਾਏ, ਜਲਾਲਾਬਾਦ, ਅਬੋਹਰ, ਫਾਜ਼ਿਲਕਾ, ਸ਼੍ਰੀ ਮੁਕਤਸਰ ਸਾਹਿਬ, ਬੱਲੂਆਣਾ, ਮਲੋਟ। ਤਾਂ ਚਾਰ ਤਰੀਕ ਨੂੰ ਕਿੰਦੀ ਲੋਕਾਂ ਨੇ ਕਿੰਦੇ ਵਾਸਤੇ ਜਿੱਤ ਦਾ ਫਤਵਾ ਦਿੱਤਾ ਹੈਗਾ, ਕੌਣ ਇਸ ਸੀਟ ਤੋਂ ਜਿੱਤ ਰਿਹਾ ਹੈਗਾ, ਤੇ ਇਹ ਗੱਲ ਜਿਹੜੀ ਹੈ ਚਾਰ ਜੂਨ ਨੂੰ ਪਤਾ ਲੱਗ ਜਾਣੀ ਹੈਗੀ ਹੈ। ਔਰ ਸਟਰੋਂਗ ਰੂਮ ਦੀ ਕੜੇ ਸੁਰੱਖਿਆ ਪ੍ਰਬੰਧ ਪੰਜਾਬ ਪੁਲਿਸ ਦੇ ਵੱਲੋਂ, ਪੈਰਾਮਿਲਟਰੀ ਫੋਰਸ ਦੇ ਵੱਲੋਂ, ਸਟੇਟ ਪੁਲਿਸ ਦੇ ਵੱਲੋਂ ਕੀਤੇ ਗਏ ਹੈਗੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।